ਮੈਂ ਕਈ ਵੀਡੀਓ ਵੇਖਦਾ, ਲੋਕੀ ਕਈ ਕ੍ਰਿਸਮਸ ਮਨਾ ਰਹੇ ਜਾ ਕੇ, ਉਹ ਛੋਟੇ ਸਾਹਿਬਜ਼ਾਦੇ ਸ਼ਹੀਦੀ ਦਿਹਾੜੇ ਤੇ ਨਹੀਂ ਆ ਰਹੇ।
ਕਿੱਥੋਂ ਚੱਲੇ?
ਸਮਾਣੇ ਤੋਂ ਜੀ।
ਸਮਾਣੇ ਤੋਂ। ਕਿੰਨੇ ਵਜੇ ਜੀ?
ਬਾਰਾਂ ਵਜੇ ਚੱਲੇ।
ਬਾਰਾਂ ਵਜੇ।
ਉਹ ਜੇ ਸਿੱਖਾਂ ਤੇ ਜਿਨ੍ਹਾਂ ਨੇ ਪੱਗਾਂ ਵਿੱਚ ਸਿਰ ਫਸਾਇਆ। ਮੈਂ
ਮਹੀਨੇ 'ਚ ਵੀ ਮੈਂ ਕਈ ਵੀਡੀਓ ਵੇਖਦਾ, ਲੋਕੀ ਕਈ ਕ੍ਰਿਸਮਸ ਮਨਾ ਰਹੇ ਜਾ ਕੇ, ਉਹ ਛੋਟੇ ਸਾਹਿਬਜ਼ਾਦੇ ਸ਼ਹੀਦੀ ਦਿਹਾੜੇ ਤੇ ਨਹੀਂ ਆ ਰਹੇ।
ਵੈਰਾਗ ਆਉਂਦਾ ਉਸ ਧਰਤੀ ਤੇ ਜਾ ਕੇ।
ਦੁੱਖ ਵੀ ਹੁੰਦਾ ਹੈ ਵੇਖ ਕੇ। ਉਹ ਠੰਡੇ ਬੁਰਜ ਤੇ ਜਾਈਦਾ ਨੇ ਕਿ ਤੁਹਾਡੇ ਇੱਥੇ ਖਲੋਤੇ ਮਹਿਲ ਬਣ ਜਾਣਗੇ, ਅੱਜ ਉਹੀ ਮਹਿਲ ਖਲੋਤੇ ਨੇ ਇੱਥੇ ਆ ਕੇ। ਪਾਪਾ ਥੋੜੇ ਆਪਾਂ ਫੈਮਿਲੀ ਪੰਡਤ ਤੋਂ ਆ, ਤਾਂ ਇਸ ਕਰਕੇ ਪਾਪਾ ਨਾਲ ਥੋੜੀ ਜਿਹੀ ਆਰਗੂਮੈਂਟੇਸ਼ਨ ਚੱਲਦੀ ਸੀ ਪਹਿਲਾਂ ਮੇਰੀ।
ਅੱਛਾ, ਤੁਸੀਂ ਪੰਡਤ ਫੈਮਿਲੀ ਤੋਂ ਹਿੰਦੂ ਹੋ।
ਹਾਂਜੀ। ਤੇ ਉਸ ਤੋਂ ਬਾਅਦ ਫਿਰ ਮੈਂ ਅੰਮ੍ਰਿਤ ਸੰਚਾਰ ਕੀਤਾ, ਥੋੜਾ ਟਾਈਮ ਆਰਗੂਮੈਂਟੇਸ਼ਨ ਚੱਲੀ। ਉਹ ਤੋਂ ਪਾਪਾ ਨੇ ਫਿਰ ਮੰਨ ਲਈ ਗੱਲ, ਆਪਾਂ ਕਹਿੰਦੇ ਚਲੋ ਠੀਕ ਹੈ, ਜੋ ਜਿਹਾ ਤੁਹਾਨੂੰ ਵਧੀਆ ਲੱਗਦਾ ਸਹੀ ਗੱਲ ਆ। ਤੇ ਪਾਪਾ ਨੇ ਵੀ ਦੱਸਿਆ ਇਤਿਹਾਸ ਬਾਰੇ ਥੋੜਾ ਜਿੰਨਾ ਸਾਨੂੰ ਪਤਾ, ਫਿਰ ਪਾਪਾ ਸਮਝ ਗਏ।
ਹਾਂਜੀ, ਕਿੱਥੇ ਜਾ ਰਹੇ ਹੋ ਭਾਜੀ?
ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ ਪੈਦਲ ਯਾਤਰਾ ਜੀ।
ਹਾਂਜੀ।
ਅ, ਕਿੱਥੋਂ ਚੱਲੇ?
ਸਮਾਣੇ ਤੋਂ ਜੀ।
ਸਮਾਣੇ ਤੋਂ। ਕਿੰਨੇ ਵਜੇ ਜੀ?
ਬਾਰਾਂ ਵਜੇ ਚੱਲੇ।
ਬਾਰਾਂ ਵਜੇ। ਫਿਰ ਰਾਤ ਨੂੰ ਲੇਟ ਹੀ ਪਹੁੰਚੋਗੇ?
ਤੇ ਦੁਖਨਿਵਾਰਨ ਸਾਹਿਬ ਰਵਾਂਗੇ।
ਅੱਜ ਰਾਤ ਦੁਖਨਿਵਾਰਨ ਸਾਹਿਬ ਹੈ ਜੀ। ਸਲੂਟ ਹੈ ਜੀ ਤੁਹਾਨੂੰ ਮਹਾਰਾਜ।
ਸਤਿ ਸ਼੍ਰੀ ਅਕਾਲ ਜੀ, GalbaatwithHarry ਵੀ ਤੁਹਾਡਾ ਸਵਾਗਤ ਹੈ। ਸ਼ਹੀਦੀ ਜੋੜ ਮੇਲ ਚੱਲ ਰਿਹਾ ਹੈ। ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਵਿੱਚ ਦੀ ਯਾਦ ਵਿੱਚ ਫਤਿਹਗੜ੍ਹ ਸਾਹਿਬ ਵਿਖੇ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ। ਟਰਾਲੀਆਂ, ਸੈਂਕੜੇ ਟਰਾਲੀਆਂ ਰੋਜ਼ ਜਾ ਰਹੀਆਂ। ਪੈਦਲ ਸੰਗਤ ਬਹੁਤ ਜਾ ਰਹੀ ਹੈ, ਕਾਰਾਂ ਬਹੁਤ ਜਾ ਰਹੀਆਂ। ਪਹਿਲਾਂ ਸੰਗਤਾਂ ਨੇ ਚਮਕੌਰ ਸਾਹਿਬ ਵ- ਵਹੀਰਾਂ ਕੱਤੀਆਂ, ਹੁਣ ਸੰਗਤਾਂ ਨੇ ਫਤਿਹਗੜ੍ਹ ਸਾਹਿਬ ਨੂੰ ਵਹੀਰਾਂ ਕੱਤੀਆਂ। ਪਰ ਬੜੀ ਦੁੱਖ ਦੀ ਗੱਲ ਹੈ, ਆ ਵੀਡੀਓ ਆਈ ਕਿਸੇ ਮਾਲ ਦੀ, ਜਿਹਦੇ ਵਿੱਚ ਇੱਕ ਪਾਸੇ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਫੋਟੋ ਲੱਗੀ ਹੈ, ਇੱਕ ਪਾਸੇ ਸੈਂਟਾ ਕਲੌਸ ਖੜਾ ਟੌਫੀਆਂ ਵੰਡ ਰਿਹਾ ਹੈ। ਦੂਜੇ ਧਰਮਾਂ ਦੇ ਲੋਕ ਜਿਹੜੇ ਸੈਂਟਾ ਕਲੌਸ ਨੂੰ, ਕ੍ਰਿਸਮਸ ਨੂੰ ਮੰਨਦੇ ਆ, ਉਹ ਤਾਂ ਉੱਥੇ ਜਾ ਕੇ ਫੋਟੋਆਂ ਖਿਚਾਣ, ਤਵੱਜੂ ਦੇਣ, ਉਹ ਤਾਂ ਗੱਲ ਵਾਜਬ ਹੈ। ਸਿੱਖ ਧਰਮ ਨੂੰ ਮੰਨਣ ਵਾਲੇ, ਸਿਰ ਤੇ ਪੱਗਾਂ ਬੰਨਣ ਵਾਲੇ ਉੱਥੇ ਸੈਂਟਾ ਕਲੌਸ ਨਾਲ ਫੋਟੋਆਂ ਖਿਚਾ ਰਹੇ ਤੇ ਉਹ ਤੋਂ ਟੌਫੀਆਂ ਲੈ ਰਹੇ ਆ, ਤੇ ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੀ ਫੋਟੋ ਕੱਲੀ ਉੱਥੇ ਮਾਲ ਦੇ ਵਿੱਚ ਪਈ ਹੈ। ਲਾਹਨਤ ਹੈ ਉਹ ਜੇ ਸਿੱਖਾਂ ਤੇ ਜਿਨ੍ਹਾਂ ਨੇ ਪੱਗਾਂ ਵਿੱਚ ਸਿਰ ਫਸਾਇਆ ਹੈ। ਮੈਂ ਸਿਰ ਤੇ ਪੱਗਾਂ ਬੰਨੀਆਂ ਨਹੀਂ ਕਹਾਂਗਾ, ਇਹਨਾਂ ਨੇ ਪੱਗਾਂ ਦੇ ਵਿੱਚ ਸਿਰ ਫਸਾਇਆ। ਉਹ ਬਾਹਰ ਨਿਕਲੋ ਮੌਲਾਂ ਚੋਂ, ਦੇਖੋ ਦੁਨੀਆ ਪੈਦਲ ਜਾ ਰਹੀ ਹੈ, ਛੋਟੇ ਛੋਟੇ ਬੱਚੇ ਪੈਦਲ ਜਾ ਰਹੇ ਹੈ। ਕੋਈ ਕੱਲ ਸਵੇਰੇ ਤੁਰਿਆ ਚੌਵੀ ਘੰਟੇ, ਕੋਈ ਛੱਤੀ ਘੰਟੇ ਬਾਅਦ ਪਹੁੰਚੇਗਾ।
ਘਰੇ ਬੈਠੇ ਰਜਾਈਆਂ 'ਚ ਬੈਠੇ ਹੋ ਤੁਸੀਂ, ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ। ਅਸੀਂ ਕਦੋਂ ਦੇਣਾ ਦੇ ਸਕਦੇ ਹਾਂ ਉਸ ਸਰਬੰਸਦਾਨੀ ਦਾ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ, ਜਿਨ੍ਹਾਂ ਨੇ ਸਾਰਾ ਹੀ ਪਰਿਵਾਰ ਵਾਰਤਾ। ਅੱਜ ਦੇ ਸਮੇਂ ਵਿੱਚ ਸਾਡੇ ਬੱਚੇ ਦੇ ਝਰੀਟ ਲੱਗ ਜੇ, ਸਾਰਾ ਟੱਬਰ ਉਸ ਬੱਚੇ ਨੂੰ ਗੋਦੀ ਚੱਕੀ ਫਿਰਦਾ। ਧੰਨ ਉਹ ਮਾਂ ਗੁਜਰੀ ਜਿਨੇ ਆਪਣੇ ਹੱਥੀਂ ਸੱਤ ਤੇ ਨੌ ਸਾਲ ਦੇ ਲਾਲ ਤੌਰ ਤੇ, ਗੁਰੂ ਗੋਬਿੰਦ ਸਿੰਘ ਜੀ ਇੱਕ ਰਾਜਾ ਸੀ, ਚਾਹੁੰਦੇ ਆਪਣੇ ਬੱਚਿਆਂ ਨੂੰ ਬਚਾ ਕੇ ਰੱਖ ਸਕਦੇ ਸੀ, ਮਾਤਾ ਸਾਹਿਬ ਕੌਰ ਨਾਲ ਦਿੱਲੀ ਭੇਜ ਦਿੰਦੇ, ਪਰ ਨਹੀਂ, ਲੋਕ ਕਿਵੇਂ ਯਾਦ ਕਰਦੇ, ਉਹਨਾਂ ਦੀ ਯਾਦ ਦੇ ਵਿੱਚ ਕਿਵੇਂ ਸੈਂਕੜੇ ਲੋਕ ਇਕੱਠਾ ਹੁੰਦੇ। ਸਰਬੰਸਦਾਨੀ ਨੂੰ ਪਤਾ ਸੀ ਵੀ ਉਹ ਇਤਿਹਾਸ ਲਿਖਣ ਜਾ ਰਹੇ ਹੈ, ਦੁਨੀਆ ਦੀ ਸਭ ਤੋਂ ਮਿਸਾਲ ਤੇ ਅਦੁੱਤੀ ਸ਼ਹਾਦਤ ਪੇਸ਼ ਕਰਨ ਜਾ ਰਹੇ ਹੈ, ਜਿੱਥੇ ਸੱਤ ਤੇ ਨੌ ਸਾਲ ਦੇ ਬੱਚੇ ਜਿੰਦੇ ਨੀਹਾਂ 'ਚ ਚਿਣਵਾ ਦਿੱਤੇ ਜਾਣ, ਗੱਡਿਆਂ ਨਾਲ ਬੰਨ ਕੇ ਘੜੀਸਿਆ ਗਿਆ, ਦਰਖਤ ਨਾਲ ਬੰਨ ਕੇ ਗਲੇਲਾਂ ਵੱਟੇ ਮਾਰੇ ਗਏ। ਛੋਟੇ ਸਾਹਿਬਜ਼ਾਦੇ ਫਤਿਹ ਸਿੰਘ ਦੀ ਅੱਖ ਦੇ ਉੱਤੇ ਜਦ ਫੱਟ ਲੱਗਦਾ, ਖੂਨ ਨਿਕਲਦਾ, ਵੱਡੇ ਭਰਾ ਨੂੰ ਕਹਿੰਦਾ, ਡੋਲੀ ਨਾ ਭਰਾ, ਹਲੇ ਕੁਝ ਨਹੀਂ ਹੋਇਆ, ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਾਂ ਖੂਨ ਆ। ਜਦ ਇਹ ਵੀਡੀਓ ਬਣਾਉਂਦੇ ਆ, ਵਿਸ਼ਵਾਸ ਜਾਣਿਓ ਅੱਖਾਂ ਭਰ ਆਉਂਦੀਆਂ, ਰੌਂਗਟੇ ਖੜੇ ਹੁੰਦੇ ਆ, ਪਰ ਪਤਾ ਨਹੀਂ ਤੁਸੀਂ ਤੁਸੀਂ ਕਿਸ ਮਿੱਟੀ ਦੇ ਬਣੇ ਹੋ। ਤੁਹਾਡੇ ਖਿਲਾਫ ਕੋਈ ਇਹੀ ਜੀ ਗੱਲ ਕਰ ਦੋ, ਵੀਡੀਓ ਬਣਾ ਦੋ, ਸੈਂਕੜੇ ਲੋਕ ਕਮੈਂਟਾਂ ਨਾਲ ਭਰ ਦਿੰਦੇ ਆ, WhatsApp ਨਾਲ ਭਰ ਦਿੰਦੇ ਆ, ਗਾਲਾਂ ਲਿਖਦੇ ਹੋ ਤੁਸੀਂ ਲੋਕ, ਪਰ ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ। ਸਿੱਖ ਕਹਾਣ ਦੇ ਲਾਇਕ ਹੋ ਤੁਸੀਂ ਲੋਕ? ਇੱਕ ਵੀਡੀਓ ਆਈ ਦੁਪਹਿਰੀ, ਉਹ ਹਲੇਲੂਇਆ ਦੇ ਨਾਰੇ ਲਗਾ ਰਹੇ ਆ ਤੇ ਇੱਕ ਉਹ ਜਲੂਸ ਕੱਢ ਰਹੇ ਆ ਕ੍ਰਿਸਚੀਅਨ ਲੋਕ। ਉਹਨਾਂ ਦਾ ਤਿਉਹਾਰ ਹੈ, ਉਹ ਮਨਾਉਣ ਖੁਸ਼ੀ ਨਾਲ, ਧੂਮਧਾਮ ਨਾਲ, ਬੈਂਡ ਬਾਜਿਆਂ ਨਾਲ, ਪਰ ਪੰਜ ਸੱਤ ਸਿੱਖ ਨੱਚ ਰਹੇ ਹੈ। ਸਾਰਾ ਸੋਸ਼ਲ ਮੀਡੀਆ ਉਹ ਪੰਜ ਸੱਤ ਸਿੱਖ ਦਿਖਾ ਰਿਹਾ ਹੈ। ਅਸੀਂ ਤਾਂ ਨਹੀਂ ਉਹ ਵੀਡੀਓ ਪਾਉਂਦੀ ਵੀ ਢਿੱਡ, ਕਹਿੰਦੇ ਆ ਵੀ ਕੱਪੜਾ ਚੱਕਾਂਗੇ ਤਾਂ ਢਿੱਡ ਸਾਡਾ ਆਪਣਾ ਹੀ ਨੰਗਾ ਹੋਏਗਾ। ਜਾਂ ਤਾਂ ਤੁਸੀਂ ਪੱਗਾਂ ਲਾ ਦਿਓ, ਆਪਣੇ ਨਾਂ ਦੇ ਨਾਲ ਸਿੰਘ ਤਾਰ ਦਿਓ, ਆਪਣੇ ਨਾਂ ਦੇ ਨਾਲ ਜੋਮ ਟੋਮ ਜੋ ਤੁਸੀਂ ਲਾਣਾ ਲਾ ਲਓ। ਤੁਸੀਂ ਨਾ ਉਹਨਾਂ ਦੇ ਹੋਏ ਨਾ ਸਾਡੇ ਹੋਏ, ਘੱਟੋ ਘੱਟ ਉਹਨਾਂ ਦੇ ਤਾਂ ਹੋ ਜੋ। ਜੇ ਤੁਹਾਨੂੰ ਯੀਸੂ ਮਸੀਹ ਦੀ ਕੁਰਬਾਨੀ ਵੱਡੀ ਲੱਗਦੀ ਆ, ਉਹਨਾਂ ਦੇ ਤਾਂ ਹੋ ਜੋ। ਬਹੁਤ ਵੱਡਾ ਧਰਮ ਹੈ, ਬਹੁਤ ਵੱਡੇ ਉਹਦੇ ਵਿੱਚ ਪਾਸਟਰ ਹੋਏ ਆ, ਪਾਸਟਰਾਂ ਨੂੰ ਸਮਝਾਉਣਾ ਚਾਹੀਦਾ ਇਹਨਾਂ ਲੋਕਾਂ ਨੂੰ। ਸਾਡੇ ਗ੍ਰੰਥੀਆਂ ਦੇ, ਸਾਡੇ ਪ੍ਰਚਾਰਕਾਂ ਦੇ ਕਹੇ ਤਾਂ ਇਸ ਮੰਨੇ ਨਹੀਂ, ਸ਼ਾਇਦ ਪਾਸਟਰਾਂ ਦੀ ਗੱਲ ਮੰਨ ਕੇ ਇਹ ਮੰਨ ਜਾਣ ਗੱਲ, ਆਪਣੇ ਸਿਰ ਤੋਂ ਇਹ ਪੱਗਾਂ ਲਾਹ ਦੇਣ। ਲੋਕ ਵਹੀਰਾ ਘੱਤ ਘੱਤ ਫਤਿਹਗੜ੍ਹ ਸਾਹਿਬ ਜਾ ਰਹੇ ਆ, ਤਿੰਨ ਦਿਨ ਠੰਡੇ ਬੁਰਜ ਦੇ ਬਾਹਰ ਕੀਰਤਨ ਦਰਬਾਰ ਦੇ ਵਿੱਚ ਠੰਡ ਦੇ ਵਿੱਚ ਬੈਠਦੇ ਆ ਬਿਨਾਂ ਕਿਸੇ ਦਰੀ ਦੇ, ਤਾਂ ਕਿ ਕੁਝ ਪਰਸੈਂਟ ਉਸ ਦਰਦ ਨੂੰ ਮਹਿਸੂਸ ਕਰ ਸਕੀਏ, ਉਸ ਠੰਡ ਨੂੰ ਮਹਿਸੂਸ ਕਰ ਸਕੀਏ ਜੋ ਠੰਡੇ ਬੁਰਜ ਦੇ ਵਿੱਚ ਸੱਤ ਤੇ ਨੌ ਸਾਲ ਦੇ ਸਾਹਿਬਜ਼ਾਦਿਆਂ ਨੇ ਸਹਾਰਿਆ। ਤੁਸੀਂ ਮੌਲਾਂ ਦੇ ਵਿੱਚ ਕ੍ਰਿਸਮਸ ਮਨਾਉਂਦੇ ਹੋ, ਅੱਜ ਸਾਰੀ ਦੁਨੀਆ ਸਾਰੀ ਦੁਨੀਆ ਸਾਹਿਬਜ਼ਾਦਿਆਂ ਨੂੰ ਨਮਨ ਕਰ ਰਹੀ ਹੈ। ਸੈਂਕੜੇ ਥਾਂ ਤੇ ਲੰਗਰ ਲੱਗੇ ਪਏ ਹੈ। ਸਾਡਾ ਅਸੀਂ ਦੁਕਾਨ ਸਾਡੀ ਮੇਨ ਰੋਡ ਤੇ ਹੈ, ਤਿੰਨ ਦਿਨ ਹੋ ਗਏ ਟਰਾਲੀਆਂ ਦਾ ਕਾਫਲਾ ਨਹੀਂ ਰੁਕ ਰਿਹਾ। ਹਰ ਮਿੰਟ ਦੇ ਵਿੱਚ ਦੋ ਤੋਂ ਚਾਰ ਟਰਾਲੀਆਂ ਹੈ, ਹਜ਼ਾਰਾਂ ਟਰਾਲੀਆਂ ਚਲੀ ਗਈਆਂ ਸਿਰਫ ਸਾਡੀ ਰੋਡ ਤੋਂ, ਬਾਕੀ ਪੰਜਾਬ ਦਾ ਪਤਾ ਨਹੀਂ। ਪਤਾ ਨਹੀਂ ਤੁਸੀਂ ਕਿਹੜੀ ਮਿੱਟੀ ਦੇ ਬਣੇ ਹੋ, ਤੁਹਾਡਾ ਦਿਲ ਨਹੀਂ ਡੋਲਦਾ ਉਹ ਛੋਟੇ ਸਾਹਿਬਜ਼ਾਦਿਆਂ ਨੂੰ ਦੇਖ ਕੇ। ਜਦ ਉੱਥੇ ਜਾ ਕੇ ਪਾਲਕੀ ਸਾਹਿਬ ਅੱਗੇ ਸਿਰ ਝੁਕਾਈਦਾ ਨਾ, ਫਤਿਹਗੜ੍ਹ ਸਾਹਿਬ ਭੋਰਾ ਸਾਹਿਬ 'ਚ ਜਾ ਕੇ ਮਨ ਰੋਂਦਾ ਹੈ ਵੀ ਕੀ ਕਹਿਰ ਗੁਜ਼ਾਰਿਆ, ਕੀ ਦੁੱਖ ਤਕਲੀਫ ਸਾਡੇ ਸਾਹਿਬਜ਼ਾਦਿਆਂ ਨੇ ਕੱਟੀ। ਦੂਜੀ ਮੈਂ ਫਿਰ ਗੱਲ ਉੱਥੇ ਆ ਜਾਏਗੀ, ਨਲਾਇਕੀ ਸਾਡੀ ਪ੍ਰਚਾਰ ਕਮੇਟੀਆਂ ਦੀ ਵੀ ਹੈ। ਵਿਰਾਸਤੇ ਖਾਲਸਾ ਦੀ ਤਰਜ਼ ਦੇ ਉੱਤੇ ਫਤਿਹਗੜ੍ਹ ਸਾਹਿਬ ਦੇ ਉੱਤੇ ਵੀ ਇੱਕ ਮਨਾਰਾ ਬਣਨਾ ਚਾਹੀਦਾ, ਜਿਹਦੇ ਵਿੱਚ ਛੋਟੇ ਬੱਚਿਆਂ ਨੂੰ ਪਤਾ ਲੱਗੇ ਵੀ ਕੀ ਦੁੱਖ ਛੋਟੇ ਸਾਹਿਬਜ਼ਾਦਿਆਂ ਨੇ ਝੱਲਿਆ ਤੇ ਧਰਮ ਨਹੀਂ ਛੱਡਿਆ, ਅਡੋਲ ਰਹੇ, ਸਿਦਕ ਨਹੀਂ ਛੱਡਿਆ। ਕਿਉਂਕਿ ਨਵੇਂ ਕਨਵੈਂਟ ਸਕੂਲਾਂ 'ਚ ਬੱਚਿਆਂ ਨੂੰ ਨਹੀਂ ਪੜ੍ਹਾਇਆ ਜਾ ਰਿਹਾ ਹੈ ਕੁਝ, ਪਰ ਸਾਡੀ ਪ੍ਰਚਾਰ ਕਮੇਟੀਆਂ ਦਾ ਫਰਜ਼ ਤਾਂ ਬਣਦਾ ਹੈ। ਕਰੋੜਾਂ ਅਰਬਾਂ ਰੁਪਈਆ ਮੱਥਾ ਟੇਕਦਾ ਚੜ੍ਹਦਾ ਹੈ, ਇਸ ਪਾਸੇ ਲਾ ਲਓ। ਹਰ ਜਗ੍ਹਾ ਦੇ ਉੱਤੇ ਇਹੋ ਜਿਹੇ ਮਨਾਰ ਹੋਣੇ ਚਾਹੀਦੇ ਆ ਜਿਹੜੇ ਇਤਿਹਾਸਕ ਤੇ ਸ਼ਹੀਦੀ ਸਥਾਨ ਹੈ। ਦੂਜਾ, ਸਾਰੇ ਪੰਜਾਬ ਦੇ ਵਿੱਚ ਵੱਡੀਆਂ ਵੱਡੀਆਂ ਸਕਰੀਨਾਂ ਲਾ ਕੇ ਤੁਹਾਨੂੰ ਇਸ ਚੀਜ਼ ਦਾ ਪ੍ਰਚਾਰ ਕਰਨਾ ਚਾਹੀਦਾ ਹੈ ਵੀ ਇਹ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੈ। ਜਿਹੜਾ ਬੰਦਾ ਫਤਿਹਗੜ੍ਹ ਨਹੀਂ ਜਾ ਸਕਦਾ ਜਾਂ ਛੋਟਾ ਬੱਚਾ ਜਿਹਨੂੰ ਇਤਿਹਾਸ ਨਹੀਂ ਪਤਾ, ਉਹਨੂੰ ਇਤਿਹਾਸ ਦਾ ਪਤਾ ਲੱਗ ਸਕੇ। ਪਿਛਲੇ ਦਿਨੀ ਪੰਜਾਬ ਸਰਕਾਰ ਨੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਪੁਰਬ ਮਨਾਇਆ, ਉਹਦੀ ਸ਼ਲਾਘਾ ਅਸੀਂ ਵੀ ਕੀਤੀ ਕਿਉਂਕਿ ਸ਼ਲਾਘਾਯੋਗ ਕਾਰਜ ਹੈ। ਇਕੱਲੇ ਬਹਿ ਕੇ ਕੀਰਤਨ ਦਰਬਾਰ ਨਾਲ ਨਹੀਂ ਕੁਝ ਬਣਨਾ ਧਰਮ ਦਾ, ਕਿਉਂਕਿ ਕੀਰਤਨ ਸੁਣਨ ਉਹ ਜਾਏਗਾ ਦੋ ਜਾਂ ਪੰਜ ਜਾਂ ਦਸ ਪਰਸੈਂਟ ਬੰਦੇ ਜਿਹੜੇ ਪਹਿਲਾਂ ਹੀ ਇਸ ਚੀਜ਼ ਨਾਲ ਜੁੜੇ ਹੋਏ ਆ। ਨਵੇਂ ਬੰਦੇ ਨੂੰ ਕਿਵੇਂ ਜੋੜੋਗੇ? ਨਵੇਂ ਬੰਦਿਆਂ ਨੂੰ ਥਾਂ ਥਾਂ ਸਕਰੀਨਾਂ ਲਾ ਕੇ ਇਤਿਹਾਸ ਦੱਸੋ, ਕੁਰਬਾਨੀਆਂ ਦੱਸੋ ਸਿੱਖ ਕੌਮ ਦੀਆਂ। ਜਿਵੇਂ ਦੂਜੇ ਧਰਮ ਵਾਲੇ ਪ੍ਰਚਾਰ ਕਰਦੇ ਆ ਆਪਣੇ ਧਰਮਾਂ ਦਾ, ਤੁਸੀਂ ਵੀ ਕਰੋ। ਕਿਉਂ ਤੁਸੀਂ ਪ੍ਰਚਾਰ 'ਚ ਪਿੱਛੇ ਰਹਿ ਗਏ? ਨਹੀਂ, ਉਹ ਦਿਨ ਦੂਰ ਨਹੀਂ ਵੀ ਸਿੱਖ ਲੱਭਣ ਨੂੰ ਤਰਸੋਗੇ। ਸੋ ਹੱਥ ਜੋੜ ਕੇ ਬੇਨਤੀ ਹੈ ਸਾਡੀ ਧਾਰਮਿਕ ਕਮੇਟੀਆਂ ਨੂੰ, ਇਹਨਾਂ ਗੱਲਾਂ ਵੱਲ ਧਿਆਨ ਦਿਓ। ਬਾਕੀ ਜੇ ਕਿਸੇ ਬਾਰੇ ਮਾੜਾ ਚੰਗਾ ਕਿਹਾ ਗਿਆ ਤੇ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਧੰਨਵਾਦ ਜੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਚਾਰੇ ਸਾਹਿਬਜ਼ਾਦੇ।